ਅਕਾਲ ਸਾਰਿਆਂ ਨੂੰ, ਤੇ ਆਪਾਂ ਲੱਗੇ ਆਂ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਤੁਸੀਂ ਸਾਰੇ ਕਿਵੇਂ ਆ? ਤੇ ਉਮੀਦ ਕਰਦੇ ਆ ਸਾਰੇ ਠੀਕ ਹੋਵੋਗੇ। ਤੇ ਲਓ ਜੀ, ਬਲੌਗ ਐਂਡ ਤੱਕ ਜ਼ਰੂਰ ਦੇਖਿਓ ਤੇ ਪਲੀਜ਼ ਸਾਰਾ ਬਲੌਗ ਦੇਖਿਆ ਕਰੋ ਮੇਰਾ। ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ ਜਿਨ੍ਹਾਂ ਨੇ ਨਹੀਂ ਕੀਤਾ, ਚੈਨਲ ਤੇ ਜਿਹੜੇ ਨਵੇਂ ਆ। ਬਣਾਉਣ ਲੱਗੀ ਆਂ ਹੁਣ ਪੱਤਾ ਗੋਭੀ ਦੀ ਸਬਜ਼ੀ। ਇਹ ਥੋੜ੍ਹੇ ਜਿਹੇ ਗੰਢੇ ਤੇ ਟਮਾਟਰ ਕੱਟ ਲਏ ਸੀ, ਪੱਤਾ ਗੋਭੀ ਵੀ ਕੱਟ ਲਈ ਸੀਗੀ। ਤੇ ਮੈਂ ਧਰ ਲਈ ਕੜਾਹੀ। ਇਹਨੂੰ ਕੜਾਹੀ ਜਦੋਂ ਸੁੱਕ ਗਈ, ਉਦੋਂ ਪਾਉਂਗੀ ਤੇਲ। ਠੰਡ ਹੋ ਗਈ ਸ਼ਾਮ ਨੂੰ। ਇੱਧਰ ਬੈਠੇ ਖੇਡੀ ਜਾਂਦੇ ਆ ਬੱਚੇ। ਆ ਗਿਆ ਕਰਨਵੀਰ ਸਕੂਲੋਂ? ਰਸ਼ਮੀਨ, ਬਸ ਥੋੜ੍ਹਾ ਟਾਈਮ ਖੇਡ ਕੇ ਨਾ ਤੇ ਵਰਕ ਕਰ ਲਈਂ ਸਕੂਲ ਦਾ, ਠੀਕ ਆ? ਓਕੇ?
ਨੋ ਓਕੇ।
ਕਿਉਂ? ਨਹਾਉਣਾ ਵੀ ਹੈ ਹਜੇ। ਕਰਨਵੀਰ, ਤੂੰ ਸਵੇਰੇ ਨਹਾ ਕੇ ਜਾਣਾ ਹੁੰਦਾ, ਸੁਬਾਹ ਕੇ ਸ਼ਾਮ ਨੂੰ?
ਸਵੇਰੇ।
ਰਸ਼ਮੀਨ ਤਾਂ ਰੋਜ਼ ਸ਼ਾਮ ਨੂੰ ਨਹਾਉਂਦਾ ਹੈ। ਰਸ਼ਮੀਨ, ਮੀਨੂ, ਮੀਨੂ। ਇੱਧਰ ਕੜਾਹੀ ਸੁੱਕ ਗਈ ਤੇ ਆਪਾਂ ਪਾ ਦਿੰਨੇ ਆ ਤੇਲ। ਤੇਲ ਹੋਰ ਪਾ ਦਈਏ, ਬਸ ਇੰਨਾ ਬਹੁਤ ਆ। ਰਸ਼ਮੀਨ ਕਹਿੰਦਾ ਮੈਨੂੰ ਕੱਟ ਕੇ ਦਿਓ ਕੇਲੇ। ਸੇਬ ਇੱਕ ਰਹਿ ਗਿਆ ਤੇ ਕੇਲੇ ਹੋ ਗਏ ਖਰਾਬ ਜੀ। ਨੂਨ ਲਾ ਦਿੰਨੇ ਆ। ਤੇਲ ਹਜੇ ਗਰਮ ਹੋਇਆ ਨਹੀਂਗਾ। ਜਦੋਂ ਤੇਲ ਗਰਮ ਹੋ ਗਿਆ, ਉਦੋਂ ਪਾ ਦਾਂਗੇ ਜੀਰਾ। ਕੜਛੀ ਆਪਾਂ ਲਵਾਂਗੇ ਦੂਸਰੀ। ਹੁਣ ਪਾ ਦਿੰਨੇ ਆ। ਛਿੱਟੇ ਪੈ ਗਏ ਉੱਤੇ।
ਗੰਢੇ ਮੈਨੂੰ ਲੱਗਦਾ ਮੈਂ ਜ਼ਿਆਦਾ ਪਾਤੇ। ਚਲੋ ਕੋਈ ਗੱਲ ਨਹੀਂ। ਹੁਣ ਪਾਵਾਂਗੇ ਨੂਣ ਮਿਰਚ। ਨੂਣ ਮਿਰਚ ਬਾਅਦ ਚ ਪਾਵਾਂਗੇ, ਪਹਿਲਾਂ ਪਰ ਗੋਭੀ ਪਾਵਾਂਗੇ, ਫਿਰ ਪਾਵਾਂਗੇ ਨੂਣ ਮਿਰਚ। ਕੌਣ ਸੀ? ਦੁਸ਼ਯੰਤ ਜਾਂਦਾ ਰਿਹਾ।
ਹੂੰ। ਹਾਂ।
ਸਬਜ਼ੀ ਲੈ ਕੇ ਆਉਂਗੇ ਕਿ ਆ ਮੈਂ ਤਾਂ ਆਹੀ ਬਣਾ ਲਈ।
ਆ ਵਧੀਆ ਕਿ ਲਿਆਉਣੀ ਹੈ?
ਲੈ ਆਇਓ, ਆ ਸਵੇਰੇ ਖਾ ਲਾਂਗੇ।
ਘਰ ਦੀ ਸਬਜ਼ੀ ਵਰਗੀ ਰੀਸ ਥੋੜੀ ਹੈ।
ਰਸ਼ਮੀਨ ਨੇ ਨਹੀਂ ਖਾਣੀ।
ਰਸ਼ਮੀਨ ਨੂੰ ਲਿਆ ਦੇ।
ਪਾਪੜ ਲਿਆ ਦਿਓ, ਪਾਪੜ ਦੀ ਸਬਜ਼ੀ। ਰਸ਼ਮੀਨ ਨੂੰ ਪਾਪੜ ਭੁਜੀਆ ਬਹੁਤ ਪਸੰਦ ਆ। ਇਸ ਟਾਈਮ ਠੰਡ ਹੋ ਜਾਂਦੀ ਹੈ, ਹਨਾ?
ਹੂੰ। ਦਿਨੇ ਤਾਂ ਹੁਣ ਗਰਮੀ ਜੀ ਬਹੁਤ ਧੁੱਪ ਚ ਹੁੰਦੀ ਹੈ ਨਾ।
ਚਲੋ ਹੁਣ ਤੁਸੀਂ ਬਣਾਓ।
ਬਣਾਉਣਾ ਕੀ, ਆਪਾਂ ਤਾਂ ਕੜਛੀ ਘੁਮਾਉਣੀ ਇਹਦੇ ਵਿੱਚ, ਘੁਮਾਈ ਜਾਂਦੇ।
ਹੁਣ ਉਹ ਪਾ ਦਿਓ ਗੋਭੀ, ਗੋਭੀ ਪਾਓ।
ਆਹ ਤਾਂ ਭੱਜ ਜਾਣ ਥੋੜਾ ਜਿਹਾ।
ਬਸ ਬਹੁਤ ਹੈ, ਵਿੱਚ ਵੀ ਬਣ ਜਾਣਗੇ ਇਹ। ਉਹ ਹੁਣ ਤੁਸੀਂ ਆਖਣਾ ਜ਼ਿਆਦੇ ਆ, ਐਂ ਹੀ ਨਹੀਂ ਪਾਉਣੀ ਕੜਾ ਉੱਤੋਂ ਹੀ ਉਹੀ ਲੱਤ।
ਪਾਣੀ ਤਾਂ ਕੱਢ ਗਿਆ ਇਹਦਾ।
ਬਹੁਤ ਪਾਣੀ ਹੈ ਫਿਰ ਇਹਦੇ ਥੱਲੇ।
ਬੋਲਾ ਤਾਂ ਹੈ ਨਹੀਂ ਨਿਕਲ ਗਿਆ।
ਨਹੀਂ, ਵਿੱਚ ਹੀ ਜਾਊ ਪਾਣੀ, ਹੱਥਾਂ ਨਾਲ ਚੱਕ ਚੱਕ ਪਾ ਦਿਓ। ਇਹ ਉਹ ਬੱਲੇ ਚ ਨੂਣ ਮਿਰਚ ਵਾਲੇ ਚ ਪਾਣੀ ਪਾ ਦੇਣਾ ਸੀ।
ਏਦਾਂ ਪਾਣੀ ਆ।
ਹੂੰ। ਚਲੋ ਮੇਰੀ ਹੈਲਪ ਹੋ ਗਈ। ਹੂੰ।
ਹੂੰ। ਏਦਾਂ ਹੀ ਪਊਗੀ।
ਨਹੀਂ, ਹੋਰ ਕਿਵੇਂ ਪੈਣੀ ਐ? ਐਵੇਂ ਪਾਊਗੀ। ਐ ਲੱਗਦਾ ਜਿਵੇਂ ਬਾਹਲੀ ਹੁੰਦੀ ਹੈ, ਹਨਾ?
ਬਣ ਜੂ ਮਾੜੀ ਜੀ ਇਹ।
ਹਾਂ, ਨਹੀਂ ਤਾਂ ਚੀਰਦੀ ਨੂੰ ਵੀ ਐ ਲੱਗਦਾ ਜਿਵੇਂ ਪਰਾਂਤ ਹੀ ਭਰ ਗਈ। ਦੇਖੀ ਪਾਣੀ ਲੈ ਕੇ ਕਿੱਥੇ ਕਰੀ ਜਾਂਦੇ ਹੋ? ਉਧਰ ਪਰੇ ਸਿੰਕ 'ਚ ਕਰ ਲਓ ਕੜਾਈ।
ਲੈ ਲਾਈਏ ਇਹਨੂੰ।
ਲਾਓ ਤੁਸੀਂ। ਥੋੜਾ ਟਾਈਮ ਬਾਅਦ ਨੂਣ ਪਾ ਦਿਆਂ, ਸਾਈਡਾਂ ਤੋਂ ਕਰੋ ਹੈ ਸਾਰਾ ਮਸਾਲਾ ਵਿੱਚ ਹੀ।
ਮਸਾਲਾ ਤਾਂ ਇਦਾਂ ਹੀ ਨਹੀਂ ਕਿੱਥੇ ਹੈਗਾ।
ਮੈਨੂੰ ਤਾਂ ਲੱਗਿਆ ਮੈਂ ਜ਼ਿਆਦਾ ਪਾਤੇ ਗੰਢੇ, ਦੋ ਤਿੰਨ ਗੰਢੇ ਪਾਤੇ ਸੀ।
ਗੋਭੀ ਵੀ ਬਹੁਤ ਆ। ਬਣ ਗਈ।
ਹੁਣ ਢੱਕ ਦੋ ਇਹਨੂੰ 2 ਮਿੰਟ। ਥਾਲ ਤਾਂ ਪਿਆ ਹੀ ਹੈ। ਨੂਣ ਪਾ ਦਈਏ, ਨੂਣ ਪਾ ਦਈਏ, 1 ਮਿੰਟ ਰੁਕੋ।
ਇੰਨੇ ਨੂਣ ਨਾਲ ਤਾਂ ਬਣਨਾ ਕੁਛ ਨਹੀਂ ਇਹਦੇ 'ਚ। ਹਿਲਾ ਦੋ, ਹਿਲਾਇਓ। ਬਸ, ਜ਼ਿਆਦਾ ਹੋ ਜਾਊਗਾ। ਇੰਨੀ ਨੂੰ ਸਮਝ ਕੇ ਆਪਾਂ ਨੂਣ ਜ਼ਿਆਦਾ ਪਾ ਦਿੰਦੇ ਹਾਂ ਤੇ ਬਾਅਦ 'ਚ ਇੰਨੀ ਕੁ ਬਣ ਜਾਂਦੀ ਹੈ, ਨੂਣ ਜ਼ਿਆਦਾ ਹੋ ਜਾਂਦਾ। ਉਹ ਕੀ ਕਰੀ ਜਾਂਦੇ ਆ ਦੇਖ ਕੇ।
ਮੰਮਾ, ਮੈਨੂੰ ਨਾ ਦਿਖਾਓ।
ਕੀ ਹੋ ਗਿਆ? ਇੰਨਾ ਉੱਚੀ ਕਾਹਤੋਂ ਬੋਲੀ ਜਾਂਦੇ ਸੀ? ਹੋਰ ਲੈਣਾ ਬਨਾਨਾ?
ਹਾਂ, ਹਾਂ ਨਾ, ਹਾਂ ਨਾ।
ਹੋਰ?
ਮੈਂ ਕਿਤੇ ਹੋਰ ਲੁਕ ਸਕਦਾ ਖੁੱਲ੍ਹੀ ਜਗ੍ਹਾ 'ਚ?
ਉਹ ਹੁਣ ਢੱਕ ਦੋ, 2 ਮਿੰਟਾਂ ਵਾਸਤੇ ਢੱਕ ਦੋ, ਇਹਨੇ ਪਾਣੀ ਛੱਡ ਜਾਣਾ ਤੇ ਆਪੇ ਜਦੋਂ ਬਾਅਦ ਚ ਜਮਾਂ ਸੁੱਕ ਗਈ, ਉਦੋਂ ਪਾਵਾਂਗੇ ਮਿਰਚਾਂ। ਉਹ ਕੇਲੇ।
ਲਓ ਜੀ।
ਰਸ਼ਮੀਨਾ ਦਾ ਕੇਲੇ ਚੀਰ ਕੇ ਦੋ। ਦੋਨਾਂ ਨੇ ਖਾ ਲਏ ਉਹਦੇ, ਰਸ਼ਮੀਨ ਨੇ ਤੇ ਉਹਦੇ ਦੋਸਤ ਨੇ। ਕੇਲੇ ਵੀ ਖਰਾਬ ਜਿਹੇ ਹੋ ਗਏ। ਹਾਂ, ਸਹੀ ਆ ਦੋ। ਨੂਣ ਮਿਰਚ ਪਾਵਾਂਗੇ ਥੋੜ੍ਹਾ ਟਾਈਮ ਰੁਕ ਕੇ, ਹਜੇ ਪਾਣੀ ਵਾਹਵਾ ਛੱਡਤਾ ਹੈ। ਇੱਧਰ ਵੇਖੋ, ਸਾਰੀ ਜਦੋਂ ਬਣ ਗਈ, ਫਿਰ ਬਾਅਦ ਚ ਨੂਣ ਮਿਰਚ ਪਾਵਾਂਗੇ। ਫਿਰ ਢੱਕ ਦਿੰਨੇ ਆ। ਖੰਜੂਰ। ਲਾਲਚ ਹੁੰਦਾ ਲੈ ਜਵਾਕਾਂ ਨੂੰ, ਹਨਾ?
ਯਾਰ, ਪਤੰਗ ਦਾ ਕਰਕੇ ਕਰੀ।
ਹੋਰ ਇਹ ਪਤੰਗ ਦੇ ਕਿੱਥੇ ਖੜਾ ਹੈ ਖੇਤਾਂ 'ਚ ਜਾ ਕੇ, ਨਿੱਕਾ ਜਿਹਾ ਲੈ। ਰਸ਼ਮੀਨ ਤੋਂ ਛੋਟਾ ਹੈ, ਰਸ਼ਮੀਨ ਤਾਂ ਨਾ ਜਾਵੇ, ਰਸ਼ਮੀਨ ਤਾਂ ਅੰਦਰੋਂ ਹੀ ਨਹੀਂ ਨਿਕਲਦਾ।
ਹੁਣ ਆਇਆ ਦੋਨੇ ਟੁੱਟਣਗੇ ਇੱਕ ਇਹ ਤੇ ਫਿਰ ਮੈਂ ਚੱਕੂਗਾ ਜਾ ਕੇ।
ਸਿਰਕੋ, ਉਹ ਸਿਰਕੋ, ਦੁੱਧ ਪੀਣਾ ਪਿਆ ਦੁੱਧ ਹੋਰ ਜੱਗ 'ਚ ਇਹਨੂੰ ਪਾ ਦਿਓ।
ਮਾਰਾਂਗਾ, ਬਿੱਲੀ ਵੀ ਆਊਗੀ ਹੱਥ ਨੇ।
ਇਹ ਵਾਧੂ ਪਿਆ ਜੱਗ ਭਰਿਆ, ਇਹਨੂੰ ਵੀ ਪਾ ਦਿਓ। ਹੁਣ ਠੰਡ ਜ਼ਿਆਦਾ ਨਹੀਂ ਹੋ ਗਈ? ਦੁਪਹਿਰੇ ਇੰਨੀ ਗਰਮੀ ਸੀ, ਹੁਣ ਠੰਡ ਜ਼ਿਆਦਾ ਹੋਈ ਪਈ ਹੈਗੀ। ਹਾਏ, ਸਬਜ਼ੀ ਨਾ ਮੱਚ ਜੇ।
ਜਾ ਫਿਰ।
ਪਾਣੀ ਬਹੁਤ ਨਿਕਲਿਆ ਪਰ ਉਹਦੇ ਚ। ਆਟਾ ਮੈਂ ਗੁੰਨ ਲਿਆ ਸੀਗਾ ਤੇ ਮੈਂ ਬਣਾ ਰਹੀ ਹਾਂ ਸਬਜ਼ੀ ਤੇ ਰੋਟੀ ਠਹਿਰ ਕੇ ਬਣਾਵਾਂਗੇ, ਕਿਉਂ ਦਿਨ ਵਾਹਵਾ ਖੜਾ। ਅੱਜ ਮੈਂ ਸਦੇਹਾਂ ਕਰ ਲਿਆ ਸਾਰਾ ਕੰਮ ਧੰਦਾ ਤੇ ਟਾਈਮ ਨਾਲ ਹੀ ਹੋ ਗਿਆ। ਟਾਈਮ ਤਾਂ ਹਜੇ ਹੋਇਆ ਹੈਗਾ 6 ਦਾ, 5:30 ਦਾ ਹੀ ਹੈ ਤੇ ਰੋਟੀ ਬਣਾਉਂਗੀ ਹਜੇ 8 ਵਜੇ। ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਿਓ ਤੇ ਪਲੀਜ਼ ਵੀਡੀਓ ਨੂੰ ਫੁੱਲ ਦੇਖਿਆ ਕਰੋ। ਤੇ ਕੱਲ ਨੂੰ ਮਿਲਾਂਗੇ ਨਵੇਂ ਬਲੌਗ ਨਾਲ। ਸਾਰਿਆਂ ਨੂੰ ਬਾਏ ਜੀ, ਸਤਿ ਸ਼੍ਰੀ ਅਕਾਲ।